ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸੁੱਖ ਵਿੱਚੋਂ ਹੀ ਮਾਹੌਲ ਦੀ ਚੁੱਪੀ ਤੋੜਦੀ ਹੋਈ ਬੋਲੀ। ਉਸ ਦੀ ਇਸ ਗੱਲ ਨਾਲ ਤਾਂ ਸਿਮਰਨ ਤੇ ਆਕਾਸ਼ ਵੀ ਸਹਿਮਤ ਸਨ। ਉਹ ਸਮਝਦੇ ਸਨ ਕਿ ਮੁਕਾਬਲਾ ਵਾਕਈ ਵਿੱਚ ਕਿੰਨਾ ਕਰੜਾ ਹੋਣ ਵਾਲਾ ਸੀ, ਕਿੰਨਾ ਜ਼ਬਰਦਸਤ। ਇਸੇ ਲਈ ਆਕਾਸ਼ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਸਿਮਰਨ ਤੇ ਉਸ ਦੀ ਸਹੇਲੀ ਨੂੰ ਯਕੀਨ ਦਿਵਾਇਆ ਕਿ ਉਹ ਦੋਵੇਂ ਜਦੋਂ ਲੋੜ ਪਵੇ ਬੇਝਿਜਕ ਉਸ ਪਾਸੋਂ ਮਦਦ ਲੈ ਲੈਣ। ਉਹ ਉਹਨਾਂ ਨੂੰ ਕਦੇ ਨਾ ਨਹੀਂ ਕਹੇਗਾ। ਆਪਣੇ ਵੱਲੋਂ ਜਿੰਨਾ ਹੋ ਸਕੇ ਸਿਮਰਨ ਦੀ ਸਪੋਰਟ ਕਰੇਗਾ ਤੇ ਮੁਕਾਬਲੇ ਦੇ ਅੰਤ ਤੱਕ ਉਸ ਨਾਲ ਆਪਣਾ ਸਾਥ ਬਣਾਈ ਰੱਖੇਗਾ। ਨਿਯਤ ਦਿਨ ਮੁਕਾਬਲਾ ਸ਼ੁਰੂ ਹੋਇਆ। ਸਿਮਰਨ ਨੇ ਚਾਰ ਡਰੈਸ ਡਿਜ਼ਾਈਨ ਕੀਤੀਆਂ, ਸਾਰੀਆਂ ਹੀ ਬੇਹੱਦ ਖੂਬਸੂਰਤ। ਨੁਮਾਇਸ਼ ਲਈ ਉਸਨੇ ਆਪਣੀ ਕਲਾਸ ਦੀ ਕੁੜੀ ਨੂੰ ਵੀ ਮਨਾ ਲਿਆ, ਪਰ ਇਸ ਤੋਂ ਪਹਿਲਾਂ ਕਿ ਉਹ ਸਿਮਰਨ ਦੀਆਂ ਬਣਾਈਆਂ ਡਰੈਸਸ ਪਾ ਕੇ ਜੱਜਾਂ ਸਾਹਮਣੇ ਆਉਂਦੀ, ਕਾਜਲ ਦੀਆਂ ਚਮਚੀਆਂ ਨੇ ਵਰਗਲਾ ਕੇ ਜਿਹੀ ਉਸ ਨੂੰ ਆਪਣੇ ਪਾਸੇ ਕਰ ਲਿਆ। ਯਾਰ ਹੁਣ ਕੀ ਬਣੂ ਸੁੱਖ, ਉਹ ਕੁੜੀ ਤਾਂ ਕਿਧਰੇ ਮਿਲ ਨਹੀਂ ਰਹੀ, ਹੁਣ ਇਹ ਡਰੈਸ ਕੌਣ ਪਾਊ? ਸਿਮਰਨ ਮਾਡਲ ਨਾ ਮਿਲਣ ਕਰਕੇ ਪਰੇਸ਼ਾਨੀ ਵਿੱਚ ਪੈ ਗਈ। ਇੰਨੇ ਨੂੰ ਆਕਾਸ਼ ਵੀ ਗ੍ਰੀਨ ਰੂਮ ਵਿੱਚ ਆ ਗਿਆ। ਸੁੱਖ ਨੇ ਸਿਮਰਨ ਦੀ ਪਰੇਸ਼ਾਨੀ ਉਸ ਨੂੰ ਦੱਸੀ ਤਾਂ ਆਕਾਸ਼ ਨੇ ਮੌਕਾ ਵੇਖਦਿਆਂ ਉਸ ਨੂੰ ਰਾਏ ਦਿੱਤੀ ਕਿ ਉਹ ਆਪ ਹੀ ਆਪਣੀ ਬਣਾਈ ਡਰੈਸ ਕਿਉਂ ਨਹੀਂ ਪਾ ਲੈਂਦੀ। ਇਸ ਨਾਲ ਇੱਕ ਤਾਂ ਉਹਦਾ ਕੰਮ ਸਭ ਤੋਂ ਹਟ ਕੇ ਹੋ ਜੂ ਤੇ ਉੱਤੋਂ ਜੱਜ ਵੀ ਇਹ ਵੇਖ ਬਹੁਤ ਖੁਸ਼ ਹੋਊ ਕਿ ਇਸ ਕੁੜੀ ਵਿੱਚ ਵਾਕਈ ਆਪਣੀ ਕਾਬਲੀਅਤ ਨੂੰ ਲੈ ਕੇ ਕੌਨਫੀਡੈਂਸ ਆ। ਸਿਮਰਨ ਨੂੰ ਆਕਾਸ਼ ਦੀ ਗੱਲ ਜਚਵੀਂ ਲੱਗੀ। ਉਸ ਦਾ ਵੀ ਜੀ ਕੀਤਾ ਕਿ ਉਹ ਆਪ ਆਪਣੇ ਬਣਾਏ ਕੱਪੜਿਆਂ ਨੂੰ ਪਹਿਨ ਕੇ ਲੋਕਾਂ ਦੇ ਸਾਹਮਣੇ ਆਵੇ, ਉਹਨਾਂ ਨੂੰ ਦਿਖਾਵੇ ਕਿ ਵਾਕਈ ਉਸ ਵਿੱਚ ਕਿੰਨੀ ਕਾਬਲੀਅਤ ਆ। ਇੱਕ ਨਿੱਕੇ ਜਿਹੇ ਇਲਾਕੇ ਦੀ ਕੁੜੀ ਕਿੱਦਾਂ ਆਪਣੇ ਗੁਣ ਦੀ ਬਦੌਲਤ ਅੱਗੇ ਵਧ ਸਕਦੀ ਆ, ਕਿੱਦਾਂ ਉਹ ਆਪਣੇ ਆਪ ਨੂੰ ਨਿਖਾਰ ਸਕਦੀ ਆ ਤੇ ਆਪਣਾ ਵਿਕਾਸ ਖੁਦ ਆਪ ਕਰ ਸਕਦੀ ਆ। ਉਹ ਦੁਨੀਆ ਨੂੰ ਦੱਸਣਾ ਚਾਹੁੰਦੀ ਆ ਕਿ ਔਰਤ ਸੱਚਮੁੱਚ ਹੀ ਮਹਾਨ ਆ। ਉਹ ਜੇ ਚਾਵੇ ਤਾਂ ਕੀ ਨਹੀਂ ਕਰ ਸਕਦੀ, ਸਭ ਕੁਝ ਉਸ ਲਈ ਸੰਭਵ ਆ, ਬਸ਼ਰਤੇ ਉਹ ਆਪ ਹਿੰਮਤ ਨਾ ਹਾਰੇ। ਸਿਮਰਨ, ਕੀ ਫੇਰ ਤੂੰ ਉਵੇਂ ਕਰੇਂਗੀ ਜਿਵੇਂ ਆਕਾਸ਼ ਨੇ ਤੈਨੂੰ ਕਰਨ ਨੂੰ ਕਿਹਾ? ਕੋਲ ਖੜੀ ਸੁੱਖ ਸਿਮਰਨ ਦੇ ਦਿਲ ਦੀ ਜਾਣਨਾ ਚਾਹੁੰਦੀ ਸੀ। ਉਸ ਨੂੰ ਪੂਰੀ ਉਮੀਦ ਸੀ ਕਿ ਸਿਮਰਨ ਆਕਾਸ਼ ਦਾ ਕਿਹਾ ਨਹੀਂ ਮੋੜੇਗੀ। ਪਰ ਸੁੱਖ, ਕੀ ਇਹ ਡਰੈਸ ਮੇਰੇ ਤੇ ਜਚੇਗੀ ਵੀ? ਕਿ ਇਸ ਨੂੰ ਪਹਿਨ ਕੇ ਲੋਕ ਮੇਰਾ ਜਾਂ ਮੇਰੇ ਕੱਪੜਿਆਂ ਦਾ ਮਜ਼ਾਕ ਤਾਂ ਨਹੀਂ ਉਡਾਉਣਗੇ? ਲੋਕ ਇਹ ਤਾਂ ਨਹੀਂ ਕਹਿਣਗੇ ਵੀ ਇਹ ਕੀ ਮਜ਼ਾਕ ਆ? ਸਿਮਰਨ ਹੁਣ ਮੁੜ ਤੋਂ ਆਪਣੇ ਅੰਦਰਲੇ ਗਲਾਨੀ ਦੇ ਭਾਵ ਨਾਲ ਜੂਝ ਰਹੀ ਸੀ। ਆਪਣੇ ਸਾਵਲੇ ਰੰਗ ਨਾਲ ਉਸ ਨੂੰ ਆਪਣੇ ਕੱਪੜਿਆਂ ਦੀ ਚਮਕ ਮੱਧਮ ਪੈ ਰਹੀ ਜਾਪ ਰਹੀ ਸੀ। ਉਸ ਨੂੰ ਡਰ ਸੀ ਕਿ ਕਿਤੇ ਉਸਦੇ ਆਪਣੇ ਬਣਾਏ ਕੱਪੜੇ ਪਹਿਨਣ ਨਾਲ ਮਾਹੌਲ ਹਾਸੋਹੀਣਾ ਨਾ ਹੋ ਜਾਵੇ। ਲੋਕ ਉਸਦੇ ਕੱਪੜਿਆਂ ਦੀ ਤਾਂ ਤਾਰੀਫ ਕਰਨ, ਪਰ ਉਸਦੇ ਆਪਣੇ ਰੰਗ ਦੇ ਕਰਕੇ ਲੋਕ ਉਸ ਨੂੰ ਦੁਤਕਾਰਨ ਲੱਗ ਜਾਣ।
ਸਿਮਰਨ, ਮੈਂ ਸਮਝਦਾ ਤੁਸੀਂ ਕੀ ਸੋਚ ਰਹੇ ਹੋ, ਪਰ ਸਿਮਰਨ, ਹਮੇਸ਼ਾ ਯਾਦ ਰੱਖੋ ਕਿ ਮਿਹਨਤ ਕੀਤੀ ਕਦੇ ਵੀ ਅਜਾਈ ਨਹੀਂ ਜਾਂਦੀ। ਤੁਸੀਂ ਆਪਣੇ ਕੰਮ ਤੇ ਮਿਹਨਤ ਕੀਤੀ ਆ ਤੇ ਤੁਹਾਨੂੰ ਆਪਣੀ ਮਿਹਨਤ ਦਾ ਮੁੱਲ ਵੀ ਜ਼ਰੂਰ ਮਿਲੇਗਾ। ਤੁਸੀਂ ਬਸ ਹੋਰ ਸਭ ਕੁਝ ਸੋਚਣਾ ਛੱਡ ਦਿਓ ਤੇ ਕੇਵਲ ਤੇ ਕੇਵਲ ਇਸ ਗੱਲ ਤੇ ਧਿਆਨ ਦਿਓ ਕਿ ਕਿਵੇਂ ਤੁਸੀਂ ਆਪਣੀ ਕਲਾ ਨੂੰ ਬਿਹਤਰ ਢੰਗ ਨਾਲ ਪ੍ਰਦਰਸ਼ਿਤ ਕਰ ਸਕਦੇ ਹੋ। ਇਹ ਜਿਸਮਾਂ ਤੇ ਰੰਗ ਰੁੰਗ ਕੋਈ ਮਾਇਨੇ ਨਹੀਂ ਰੱਖਦੇ। ਕਲਾ ਤੇ ਇਮਾਨਦਾਰੀ ਇਹਨਾਂ ਵਖਰੇਵਿਆਂ ਤੋਂ ਕਿਤੇ ਉੱਤੇ ਆ ਤੇ ਤੁਹਾਡੇ ਕੰਮ ਵਿੱਚ ਕਲਾ ਵੀ ਆ ਤੇ ਇਮਾਨਦਾਰੀ ਆ। ਸੋ ਤੁਸੀਂ ਘਬਰਾਓ ਨਾ, ਪਰਮਾਤਮਾ ਤੁਹਾਡੇ ਨਾਲ ਆ, ਅਸੀਂ ਸਭ ਤੁਹਾਡੇ ਨਾਲ ਆ। ਆਖਦਿਆਂ ਆਕਾਸ਼ ਨੇ ਸਿਮਰਨ ਦਾ ਹੱਥ ਘੁੱਟ ਕੇ ਆਪਣੇ ਹੱਥਾਂ ਵਿੱਚ ਫੜ ਲਿਆ। ਇਹ ਪਹਿਲੀ ਦਫਾ ਸੀ ਜਦੋਂ ਸਿਮਰਨ ਨੂੰ ਆਕਾਸ਼ ਪਾਸੋਂ ਉਹੋ ਜਿਹਾ ਹੀ ਅਹਿਸਾਸ ਮਿਲਿਆ ਜਿਹੋ ਜਿਹਾ ਕਿ ਉਹ ਹਮੇਸ਼ਾ ਤੋਂ ਹੀ ਚਾਹੁੰਦੀ ਸੀ। ਆਪਣੇ ਪਿਆਰ ਦੀ ਛੋਹ ਨਾਲ ਸਿਮਰਨ ਦੇ ਮਨ ਅੰਦਰਲੇ ਸਾਰੇ ਡਰ ਜਿਵੇਂ ਕਾਫੂਰ ਹੋ ਗਏ ਸਨ। ਉਸ ਨੂੰ ਆਪਣਾ ਆਪ ਬੇਹੱਦ ਚੰਗਾ ਮਹਿਸੂਸ ਹੋ ਰਿਹਾ ਸੀ। ਉਹ ਸੱਚਮੁੱਚ ਬੇਹੱਦ ਖੁਸ਼ ਮਹਿਸੂਸ ਕਰ ਰਹੀ ਸੀ। ਅਖੀਰ ਪ੍ਰਦਰਸ਼ਨੀ ਮੁਕੰਮਲ ਹੋਈ ਤੇ ਨਤੀਜੇ ਦੀ ਘੜੀ ਆਈ। ਨਤੀਜਾ ਸੁਣ ਕੇ ਸਾਰੇ ਹੀ ਇੱਕਦਮ ਹੈਰਾਨ ਰਹਿ ਗਏ। ਕਿਸੇ ਨੂੰ ਉਮੀਦ ਵੀ ਨਹੀਂ ਸੀ ਕਿ ਨਿੱਕੇ ਜਿਹੇ ਪੇਂਡੂ ਇਲਾਕੇ ਦੀ ਰਹਿਣ ਵਾਲੀ ਸਧਾਰਨ ਜਿਹੀ ਇੱਕ ਕੁੜੀ ਸਿਮਰਨ ਇਹ ਮੁਕਾਬਲਾ ਜਿੱਤ ਲਵੇਗੀ। ਉਸ ਦੀ ਜਿੱਤ ਨੇ ਹਰ ਕਿਸੇ ਨੂੰ ਹੈਰਤ ਨਾਲ ਭਰ ਦਿੱਤਾ ਸੀ। ਕਾਜਲ ਤੇ ਉਸ ਦੀਆਂ ਚਮਚੀਆਂ ਤਾਂ ਸਭ ਤੋਂ ਵੱਧ ਹੈਰਾਨ ਸਨ। ਉਹ ਤਾਂ ਸਿਮਰਨ ਦਾ ਨਾਂ ਅਨਾਉਂਸ ਹੁੰਦੇ ਹੀ ਬੇਹੋਸ਼ ਜਿਹੀਆਂ ਹੋ ਗਈਆਂ ਸਨ। ਏਦਾਂ ਜਾਪਦਾ ਸੀ ਜਿਵੇਂ ਉਹਨਾਂ ਦੇ ਪੈਰਾਂ ਥੱਲੋਂ ਦੀ ਜ਼ਮੀਨ ਹੀ ਖਿਸਕ ਗਈ ਹੋਵੇ। ਰਾਤ ਨੂੰ ਸਿਮਰਨ ਆਪਣੇ ਕਮਰੇ ਵਿੱਚ ਸੌਣ ਦੀ ਤਿਆਰੀ ਕਰ ਰਹੀ ਸੀ ਤਾਂ ਉਸ ਨੂੰ ਵਾਰ-ਵਾਰ ਇੱਕੋ ਗੱਲ ਯਾਦ ਆ ਰਹੀ ਸੀ। ਮੁਕਾਬਲੇ ਤੋਂ ਬਾਅਦ ਆਕਾਸ਼ ਨੇ ਜੋ ਉਸ ਨੂੰ ਕਿਹਾ ਸੀ, ਮੈਨੂੰ ਆਪਣੀ ਸਿਮਰਨ ਤੇ ਪੂਰਾ ਭਰੋਸਾ ਹੈ ਕਿ ਉਹ ਇਹ ਮੁਕਾਬਲਾ ਜ਼ਰੂਰ ਜਿੱਤੇਗੀ। ਇਹ ਗੱਲ ਉਹ ਜਿੰਨੀ ਵਾਰ ਵੀ ਯਾਦ ਕਰਦੀ, ਮੱਲੋ ਮੱਲੀ ਉਸਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਆਪਣੀ ਸਿਮਰਨ, ਆਪਣੀ ਸਿਮਰਨ। ਉਹ ਸਾਰੀ ਰਾਤ ਇਹ ਲਫ਼ਜ਼ ਵਾਰ-ਵਾਰ ਉਸਦੇ ਜ਼ਿਹਨ ਵਿੱਚ ਘੁੰਮਦੇ ਰਹੇ ਤੇ ਸਵੇਰੇ ਜਦੋਂ ਉਹ ਬਾਲਕਨੀ ਵਿੱਚ ਖੜੀ ਤਾਂ ਉਸਨੂੰ ਸਾਹਮਣੇ ਆਪਣੇ ਕਮਰੇ ਦੀ ਬਾਲਕੋਨੀ ਵਿੱਚੋਂ ਆਪਣਾ ਪਿਆਰ ਆਪਣੇ ਵੱਲ ਵੇਖਦਾ ਹੋਇਆ ਨਜ਼ਰ ਆਇਆ। ਸਿਮਰਨ ਉਸੇ ਵੇਲੇ ਉਸਨੂੰ ਵੇਖ ਕੇ ਸੰਗ ਜਿਹੀ ਗਈ। ਉਸਨੂੰ ਜਾਪਿਆ ਜਿਵੇਂ ਉਹ ਕੋਈ ਸੁਪਨਾ ਵੇਖ ਰਹੀ ਹੋਵੇ, ਪਰ ਨਹੀਂ, ਇਹ ਸੱਚਮੁੱਚ ਹੋ ਰਿਹਾ ਸੀ। ਆਕਾਸ਼ ਹਲੇ ਵੀ ਬਾਲਕਨੀ ਵਿੱਚ ਹੀ ਖੜਾ ਸੀ, ਪਰ ਸਿਮਰਨ ਉਸ ਨੂੰ ਮੁੜ ਤੋਂ ਇੱਕ ਵਾਰ ਚੋਰ ਤੱਕਣੀ ਨਾਲ ਝਾਕ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਕੀ ਗੱਲ ਸਿਮਰਨ, ਬੜੀ ਛੇਤੀ ਅੰਦਰ ਆ ਗਈ? ਤੂੰ ਤਾਂ ਬਾਲਕਨੀ ਵਿੱਚ ਗਈ ਸੀ ਨਾ? ਸੁੱਖ ਜਾਣਦੀ ਸੀ ਕਿ ਸਿਮਰਨ ਸਵੇਰੇ ਕੁਝ ਦੇਰ ਬਾਲਕਨੀ ਵਿੱਚ ਜਾ ਕੇ ਯੋਗਾ ਕਰਿਆ ਕਰਦੀ ਸੀ, ਪਰ ਅੱਜ ਉਸ ਨੂੰ ਛੇਤੀ ਕਮਰੇ ਵਿੱਚ ਆਇਆਂ ਵੇਖ ਉਹ ਥੋੜੀ ਹੈਰਾਨ ਜਿਹੀ ਹੋ ਗਈ। ਨਹੀਂ ਨਹੀਂ, ਕੁਝ ਨਹੀਂ ਸੁੱਖ, ਅੱਜ ਬਸ ਮੈਂ ਸੋਚ ਰਹੀ ਕਿ ਬਾਹਰ ਗਰਾਊਂਡ ਵਿੱਚ ਹੀ ਦੋ ਚੱਕਰ ਕੱਢ ਆਵਾਂ। ਸਿਮਰਨ ਇਸੇ ਬਹਾਨੇ ਆਕਾਸ਼ ਨੂੰ ਨੇੜਿਓਂ ਵੇਖਣ ਤੇ ਉਸ ਨੂੰ ਮਿਲਣ ਦੀਆਂ ਵਿਉਂਤਾਂ ਬਣਾ ਰਹੀ ਸੀ।
ਉਸ ਨੂੰ ਪਤਾ ਸੀ ਕਿ ਆਕਾਸ਼ ਵੀ ਲਗਭਗ ਇਸ ਸਮੇਂ ਤੇ ਗਰਾਊਂਡ ਵਿੱਚ ਚੱਕਰ ਕੱਢਣ ਲਈ ਆਉਂਦਾ ਸੀ। ਬਹੁਤੀ ਵਾਰੀ ਉਸਨੇ ਆਪਣੀ ਬਾਲਕਨੀ ਵਿੱਚੋਂ ਦੀ ਆਕਾਸ਼ ਨੂੰ ਇੰਜ ਕਰਦਿਆਂ ਤੱਕਿਆ ਵੀ ਸੀ, ਪਰ ਉਦੋਂ ਉਸਦੀ ਕਦੇ ਹਿੰਮਤ ਨਹੀਂ ਸੀ ਪਈ ਕਿ ਉਹ ਵੀ ਥੱਲੇ ਉਤਰ ਕੇ ਆਕਾਸ਼ ਨਾਲ ਮਾਰਨਿੰਗ ਵਾਕ ਜਾਂ ਜੌਗਿੰਗ ਵਿੱਚ ਉਸ ਦਾ ਸਾਥ ਦੇ ਸਕੇ। ਅੱਜ ਜਦੋਂ ਕਿ ਉਹ ਮਨ ਜਿਹਾ ਬਣਾ ਕੇ ਹੇਠਾਂ ਗਈ ਕਿ ਉਸ ਨੂੰ ਕਾਜਲ ਪਹਿਲੋਂ ਹੀ ਆਕਾਸ਼ ਨਾਲ ਜੌਗਿੰਗ ਕਰਦੀ ਹੋਈ ਨਜ਼ਰ ਆ ਗਈ। ਹੁਣ ਇਹ ਕਿੱਥੋਂ ਟਪਕ ਪਈ? ਵਿਚਾਰੀ ਸਿਮਰਨ ਅੰਦਰ ਹੀ ਅੰਦਰ ਮਨ ਜਿਹਾ ਮਹਿਸੂਸ ਕੇ ਰਹਿ ਗਈ। ਮਸੀਂ ਤਾਂ ਉਸਨੂੰ ਅੱਜ ਮੌਕਾ ਮਿਲਿਆ ਸੀ, ਉਸ ਦੇ ਦਿਲ ਨੇ ਵੀ ਹਾਮੀ ਭਰੀ ਸੀ, ਪਰ ਇਹ ਮੌਕਾ ਵੀ ਉਸਨੂੰ ਨਸੀਬ ਨਹੀਂ ਸੀ ਹੋਇਆ। ਉਹ ਜਦੋਂ ਜਾਣ ਲੱਗੀ ਤਾਂ ਕਾਜਲ ਨੇ ਉਸਨੂੰ ਵੇਖਦਿਆਂ ਮਖੌਲ ਜਿਹਾ ਕਰਨਾ ਸ਼ੁਰੂ ਕਰ ਦਿੱਤਾ ਕਿ ਅੱਜਕੱਲ੍ਹ ਤੇ ਪਤਲੇ ਲੋਕ ਵੀ ਜ਼ੀਰੋ ਫਿਗਰ ਬਣਾਉਣ ਲਈ ਆਉਣ ਲੱਗ ਪਏ ਨੇ। ਸਿਮਰਨ ਨੂੰ ਕਾਜਲ ਦਾ ਇਹ ਭੱਦਾ ਜਿਹਾ ਮਜ਼ਾਕ ਬਿਲਕੁਲ ਵੀ ਪਸੰਦ ਨਹੀਂ ਆਇਆ, ਪਰ ਉਹ ਆਕਾਸ਼ ਕਰਕੇ ਫਿਰ ਵੀ ਚੁੱਪ ਰਹੀ। ਆਪਣੀ ਇਮੇਜ ਉਹ ਆਕਾਸ਼ ਅੱਗੇ ਖਰਾਬ ਨਹੀਂ ਸੀ ਕਰਨਾ ਚਾਹੁੰਦੀ, ਵਰਨਾ ਕਾਜਲ ਨਾਲ ਲੜਨਾ ਉਸ ਲਈ ਕਿੰਨੀ ਵੱਡੀ ਗੱਲ ਸੀ। ਜੇ ਉਹ ਚਾਹੁੰਦੀ ਤਾਂ ਕਾਜਲ ਨੂੰ ਉਸੇ ਵਕਤ ਉਸ ਦਾ ਜਵਾਬ ਦੇ ਸਕਦੀ ਸੀ, ਪਰ ਉਸਨੇ ਅਜਿਹਾ ਕੁਝ ਵੀ ਨਾ ਕੀਤਾ ਤੇ ਚੁੱਪਚਾਪ ਉੱਥੋਂ ਦੀ ਖਿਸਕਣ ਦੀ ਕੀਤੀ। ਪਿੱਛੇ ਆਕਾਸ਼ ਵੀ ਉਸ ਨੂੰ ਜਾਂਦੀ ਨੂੰ ਵੇਖਦਾ ਰਿਹਾ। ਇੱਕ ਵਾਰ ਤਾਂ ਉਹਦਾ ਵੀ ਜੀ ਕੀਤਾ ਕਿ ਉਹ ਆਪ ਉਸ ਨੂੰ ਹੱਕ ਨਾਲ ਰੋਕ ਲਵੇ, ਪਰ ਕਾਜਲ ਕਰਕੇ ਉਸ ਨੂੰ ਵੀ ਚੁੱਪ ਰਹਿਣਾ ਪਿਆ। ਜਦ ਕਿ ਕਾਜਲ ਉਹ ਤਾਂ ਚਾਹੁੰਦੀ ਹੀ ਇਹੋ ਸੀ ਕਿ ਇਹ ਦੋਵੇਂ ਕਦੇ ਵੀ ਇੱਕ ਨਾ ਹੋਵਣ। ਇਸੇ ਕਰਕੇ ਉਹ ਜਾਣਬੁੱਝ ਕੇ ਸਿਮਰਨ ਤੇ ਆਕਾਸ਼ ਦੇ ਰਿਸ਼ਤੇ ਦੇ ਦਰਮਿਆਨ ਆ ਰਹੀ ਸੀ। ਉਹ ਉਹਨਾਂ ਨੂੰ ਦੂਰ-ਦੂਰ ਰੱਖਣਾ ਚਾਹੁੰਦੀ ਸੀ। ਨਾਲ ਹੀ ਉਸ ਦੀ ਮਨਸ਼ਾ ਇਹ ਵੀ ਸੀ ਕਿ ਆਕਾਸ਼ ਕਿਸੇ ਵੀ ਤਰੀਕੇ ਉਸ ਦੇ ਆਪਣੇ ਕਰੀਬ ਆ ਜਾਵੇ, ਪਰ ਆਕਾਸ਼ ਦਾ ਝੁਕਾਅ ਸਿਮਰਨ ਵੱਲ ਵਧਦਾ ਵੇਖ ਹੁਣ ਉਸ ਨੂੰ ਆਪਣਾ ਡਰ ਸਤਾਉਣ ਲੱਗ ਪਿਆ ਸੀ। ਉਹ ਆਕਾਸ਼ ਲਈ ਹਰਮਨ ਚੰਗੀ ਬਣੀ ਰਹਿੰਦੀ ਸੀ ਤਾਂ ਜੋ ਆਕਾਸ਼ ਵੀ ਉਸ ਦੇ ਹਰਦਮ ਨੇੜੇ ਰਹੇ। ਕੁਝ ਦਿਨਾਂ ਨੂੰ ਇੰਟਰ ਕਾਲਜ ਮੁਕਾਬਲਾ ਹੋਇਆ। ਇਸ ਮੁਕਾਬਲੇ ਵਿੱਚ ਵੀ ਸਿਮਰਨ ਹੀ ਜੇਤੂ ਰਹੀ। ਉਸ ਦੀ ਇਸ ਕਾਮਯਾਬੀ ਤੇ ਪੂਰੇ ਕਾਲਜ ਨੇ ਉਸ ਨੂੰ ਵਧਾਈ ਦਿੱਤੀ। ਸਿਮਰਨ ਵੀ ਆਪਣੀ ਸਫਲਤਾ ਤੇ ਬਹੁਤ ਖੁਸ਼ ਸੀ। ਉਸ ਨੂੰ ਜਾਪ ਰਿਹਾ ਸੀ ਜਿਵੇਂ ਹੁਣ ਉਸ ਦਾ ਗੋਲਡਨ ਪੀਰੀਅਡ ਚੱਲ ਰਿਹਾ ਹੋਵੇ, ਜਿਵੇਂ ਜ਼ਿੰਦਗੀ ਉਸ ਨੂੰ ਆਪ ਕਲਾਵੇ ਵਿੱਚ ਲੈ ਕੇ ਬੈਠੀ ਹੋਵੇ। ਆਕਾਸ਼ ਦੀ ਵੀ ਸਿਮਰਨ ਨਾਲ ਨੇੜਤਾ ਹੁਣ ਵਧਦੀ ਜਾ ਰਹੀ ਸੀ। ਉਸਨੇ ਸਿਮਰਨ ਦੀ ਮੁਕਾਬਲੇ ਲਈ ਹਰ ਸੰਭਵ ਮਦਦ ਕੀਤੀ ਸੀ। ਨਵੇਂ ਡਿਜ਼ਾਈਨ, ਨਵੇਂ ਤਰੀਕੇ, ਸਭ ਦੀ ਜਾਣਕਾਰੀ ਆਕਾਸ਼ ਨੇ ਇੰਟਰਨੈਟ ਤੋਂ ਸਿਮਰਨ ਲਈ ਹੀ ਇਕੱਠੀ ਕੀਤੀ ਸੀ। ਇੱਕ ਮਹੀਨੇ ਮਗਰੋਂ ਕਿਸੇ ਕੰਪਨੀ ਵੱਲੋਂ ਸਿਮਰਨ ਲਈ ਨੌਕਰੀ ਦਾ ਪ੍ਰਪੋਜ਼ਲ ਆਇਆ। ਉਹ ਇਹ ਨੌਕਰੀ ਪਾਰਟ ਟਾਈਮ ਜੌਬ ਵਜੋਂ ਕਰ ਸਕਦੀ ਸੀ। ਇਸ ਨੌਕਰੀ ਨਾਲ ਸਿਮਰਨ ਨੂੰ ਹੁਣ ਕਾਫੀ ਹੌਸਲਾ ਹੋ ਗਿਆ ਸੀ। ਉਸ ਦੇ ਘਰ ਦੇ ਵੀ ਉਸ ਤੋਂ ਬਹੁਤ ਖੁਸ਼ ਸਨ, ਖਾਸ ਕਰਕੇ ਉਸ ਦੀ ਮਾਂ। ਸਿਮਰਨ ਕਰ ਵੀ ਤਾਂ ਇਹ ਸਭ ਕੁਝ ਆਪਣੀ ਮਾਂ ਲਈ ਹੀ ਰਹੀ ਸੀ। ਉਹ ਜੋ ਚਾਹੁੰਦੀ ਸੀ ਕਿ ਉਸ ਦੀ ਮਾਂ ਨੂੰ ਉਸ ਤੇ ਫਕਰ ਹੋਵੇ, ਹੁਣ ਉਸ ਦਾ ਉਹੀ ਸੁਪਨਾ ਸਾਕਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ।
ਵਕਤ ਇਸੇ ਤਰ੍ਹਾਂ ਬੀਤਦਾ ਜਾ ਰਿਹਾ ਸੀ। ਸਿਮਰਨ ਦੀ ਪੜ੍ਹਾਈ ਵੀ ਹੁਣ ਮੁਕੰਮਲ ਹੋਣ ਦੇ ਨੇੜੇ ਸੀ, ਪਰ ਇਸ ਤੋਂ ਪਹਿਲਾਂ ਹੀ ਉਸ ਦੀ ਆਪਣੇ ਪ੍ਰੀਤਮ ਤੋਂ ਜੁਦਾਈ ਪੈਣ ਵਾਲੀ ਸੀ। ਆਪਣੀ ਸੀਨੀਅਰਸ ਦੀ ਵਿਦਾਇਗੀ ਪਾਰਟੀ ਤੇ ਉਸ ਨੂੰ ਪਤਾ ਚੱਲਿਆ ਕਿ ਕਾਜਲ ਨੇ ਆਕਾਸ਼ ਨੂੰ ਹਮੇਸ਼ਾ ਲਈ ਉਸ ਤੋਂ ਖੋਹ ਲਿਆ। ਉਸਨੇ ਆਕਾਸ਼ ਨੂੰ ਮੈਰਿਜ ਪ੍ਰਪੋਜ਼ਲ ਦਿੱਤਾ ਤੇ ਆਕਾਸ਼ ਨੇ ਸਭ ਦੇ ਸਾਹਮਣੇ ਉਹ ਸਵੀਕਾਰ ਵੀ ਕਰ ਲਿਆ। ਪਰ ਉਸਨੇ ਇਦਾਂ ਕਿਉਂ ਕੀਤਾ? ਕਿਉਂ ਨਹੀਂ? ਉਸਨੇ ਸਿਮਰਨ ਨੂੰ ਇਸ ਦਾ ਕੋਈ ਵੀ ਸਪਸ਼ਟੀਕਰਨ ਨਾ ਦਿੱਤਾ, ਜਦਕਿ ਸਿਮਰਨ ਉਸ ਦਾ ਤਾਂ ਵਿਚਾਰੀ ਦਾ ਦਿਲ ਟੁੱਟ ਗਿਆ। ਉਸ ਨੂੰ ਮੁੜ ਤੋਂ ਆਪਣੀ ਜ਼ਿੰਦਗੀ ਵੀਰਾਨ ਜਾਪਣ ਲੱਗੀ। ਉਸ ਨੂੰ ਜਾਪਿਆ ਜਿਵੇਂ ਉਸ ਦਾ ਆਕਾਸ਼ ਉਸ ਦੀ ਜ਼ਿੰਦਗੀ ਦੇ ਸਾਰੇ ਰੰਗ ਆਪਣੇ ਨਾਲ ਹੀ ਲੈ ਕੇ ਚਲਾ ਗਿਆ। ਆਪਣੀ ਸੀਨੀਅਰਸ ਦੀ ਵਿਦਾਇਗੀ ਪਾਰਟੀ ਤੋਂ ਮਗਰੋਂ ਸਿਮਰਨ ਦਾ ਆਪਣੇ ਕੰਮ ਪ੍ਰਤੀ ਝੁਕਾਅ ਘਟਣ ਲੱਗਾ। ਉਹ ਮੁੜ-ਮੁੜ ਆਕਾਸ਼ ਨੂੰ ਹੀ ਯਾਦ ਕਰਦੀ ਰਹਿੰਦੀ। ਹੁਣ ਉਸ ਦਾ ਕਿਸੇ ਵੀ ਕੰਮ ਵਿੱਚ ਦਿਲ ਨਾ ਲੱਗਦਾ। ਉਸ ਦੇ ਪ੍ਰੋਫੈਸਰ ਪ੍ਰਦੀਪ ਕੁਮਾਰ ਵੀ ਉਸ ਦੇ ਦਿਲ ਦੀ ਅਵਸਥਾ ਨੂੰ ਸਮਝਦੇ ਸਨ। ਉਹਨਾਂ ਸਿਮਰਨ ਦੀਆਂ ਅੱਖਾਂ ਵਿੱਚ ਆਕਾਸ਼ ਲਈ ਪਿਆਰ ਨੂੰ ਵੇਖ ਲਿਆ ਸੀ। ਆਕਾਸ਼ ਵੀ ਤਾਂ ਸਿਮਰਨ ਦੀ ਪਰਵਾਹ ਕਰਦਾ ਸੀ, ਉਸ ਦੇ ਕੰਮ ਵਿੱਚ ਉਸ ਦਾ ਸਾਥ ਦਿੰਦਾ ਰਿਹਾ ਸੀ। ਮਹਿਸੂਸ ਹੁੰਦਾ ਸੀ ਜਿਵੇਂ ਉਸ ਦੇ ਵੀ ਦਿਲ ਅੰਦਰ ਸਿਮਰਨ ਦੇ ਲਈ ਭਾਵਨਾਵਾਂ ਹੋਣ। ਪਰ ਜਦੋਂ ਆਕਾਸ਼ ਨੇ ਕਾਜਲ ਨਾਲ ਵਿਆਹ ਦੀ ਗੱਲ ਸਵੀਕਾਰ ਕੀਤੀ ਤਾਂ ਇਸ ਗੱਲ ਤੇ ਸਭ ਨੂੰ ਬੜੀ ਹੈਰਾਨੀ ਹੋਈ। ਪ੍ਰੋਫੈਸਰ ਪ੍ਰਦੀਪ ਕੁਮਾਰ ਨੂੰ ਵੀ ਆਕਾਸ਼ ਤੋਂ ਇਹੋ ਜਿਹੀ ਉਮੀਦ ਨਹੀਂ ਸੀ। ਭਲਾ ਕਿਸੇ ਦਾ ਦਿਲ ਤੋੜਨਾ ਕਿੰਨੀ ਕੁ ਵਾਜਬ ਗੱਲ ਸੀ। ਬਾਵਜੂਦ ਇਸ ਸਭ ਦੇ ਆਕਾਸ਼ ਨਾਲ ਇਸ ਮੁੱਦੇ ਤੇ ਕਿਸੇ ਨੇ ਕੋਈ ਵੀ ਗੱਲਬਾਤ ਨਾ ਕੀਤੀ। ਆਕਾਸ਼ ਦੇ ਜਾਣ ਮਗਰੋਂ ਸਿਮਰਨ ਅੰਦਰੋਂ ਅੰਦਰੀ ਘੁੱਟਦੀ ਰਹੀ। ਉਹ ਸੋਚਦੀ ਰਹੀ ਕਿ ਜੇਕਰ ਆਕਾਸ਼ ਨੇ ਉਸ ਨੂੰ ਇਸ ਕਦਰ ਧੋਖਾ ਹੀ ਦੇਣਾ ਸੀ ਤਾਂ ਉਹ ਕਿਉਂ ਇਸ ਦੇ ਦਿਲ ਦੇ ਇੰਨਾ ਕਰੀਬ ਆਇਆ? ਕਿਉਂ ਉਸਨੇ ਸਿਮਰਨ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ? ਸਭ ਕੁਝ ਜਾਣਦੇ ਸਮਝਦੇ ਹੋਏ ਵੀ ਕਿਉਂ ਨਾ ਉਸ ਨੂੰ ਇਹ ਦੱਸ ਦਿੱਤਾ ਕਿ ਉਸ ਦਾ ਤੇ ਸਿਮਰਨ ਦਾ ਕੋਈ ਮੇਲ ਨਹੀਂ? ਵਿਚਾਰੀ ਸਿਮਰਨ ਆਪਣੇ ਪਿਆਰ ਦੀ ਦੁਨੀਆ ਵਿੱਚ ਇਕੱਲੀ ਰਹਿ ਗਈ। ਇੱਕ ਅਜਿਹੀ ਦੁਨੀਆ ਜਿਹੜੀ ਉਸਨੇ ਆਪ ਸਿਰਜੀ ਸੀ, ਜਿਸ ਵਿੱਚ ਉਸਨੇ ਆਕਾਸ਼ ਨੂੰ ਆਪਣੇ ਦਿਲ ਦਾ ਰਾਜਾ ਤੇ ਖੁਦ ਨੂੰ ਆਕਾਸ਼ ਦੇ ਦਿਲ ਦੀ ਰਾਣੀ ਸਿਰਜਿਆ ਸੀ। ਉਹ ਦੁਨੀਆ ਕਿੰਨੀ ਖੂਬਸੂਰਤ ਸੀ, ਪਰ ਖਿਆਲਾਂ ਦੀ ਸਿਰਜੀ ਇਹ ਦੁਨੀਆ ਬਸ ਖਿਆਲਾਂ ਜੋਗੀ ਹੀ ਰਹਿ ਗਈ। ਇਹ ਕਦੇ ਹਕੀਕਤ ਨਾ ਬਣ ਪਾਈ ਤੇ ਹੁਣ ਤਾਂ ਜਦੋਂ ਬੇੜੀ ਪੱਤਣ ਤੇ ਬਿਨਾਂ ਖਲੋਇਆਂ ਹੀ ਵਗ ਚੁੱਕੀ ਸੀ ਤਾਂ ਉਸਦੇ ਵਾਪਸ ਮੁੜਨ ਦੀ ਵੀ ਪੱਤਣ ਨੂੰ ਖਾਸ ਕੋਈ ਉਮੀਦ ਬਾਕੀ ਨਹੀਂ ਸੀ ਰਹੀ। ਆਪਣਾ ਕੋਰਸ ਪੂਰਾ ਹੋਣ ਮਗਰੋਂ ਸਿਮਰਨ ਨੇ ਪ੍ਰੋਫੈਸ਼ਨਲ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਹੁਣ ਆਪਣਾ ਸਾਰਾ ਸਮਾਂ ਆਪਣੇ ਕੰਮ ਨੂੰ ਦੇਣ ਲੱਗੀ। ਕੁਝ ਸਾਲਾਂ ਤੱਕ ਉਹ ਦਿੱਲੀ ਦੀ ਕਿਸੇ ਡਿਜ਼ਾਈਨਰ ਕੰਪਨੀ ਵਿੱਚ ਕੰਮ ਕਰਦੀ ਰਹੀ। ਮਗਰੋਂ ਉਸ ਦੀ ਪ੍ਰਮੋਸ਼ਨ ਮੁੰਬਈ ਦੀ ਹੋ ਗਈ। ਮੁੰਬਈ ਜਾਣ ਤੋਂ ਪਹਿਲਾਂ ਉਹ ਕੁਝ ਦਿਨਾਂ ਲਈ ਆਪਣੇ ਘਰ ਵੀ ਗਈ। ਉਸ ਦੀ ਮਾਂ ਉਸ ਨੂੰ ਵੇਖ ਕੇ ਬਹੁਤ ਖੁਸ਼ ਸੀ। ਸਿਮਰਨ ਨੇ ਸੱਚਮੁੱਚ ਆਪਣੀ ਮਾਂ ਦਾ ਨਾਂ ਰੌਸ਼ਨ ਕੀਤਾ ਸੀ। ਆਪਣੇ ਕੰਮ, ਆਪਣੀ ਕਾਬਲੀਅਤ ਦੀ ਬਦੌਲਤ ਉਸਨੇ ਸਮਾਜ ਵਿੱਚ ਆਪਣਾ ਇੱਕ ਚੰਗਾ ਨਾਂ ਸਥਾਪਿਤ ਕਰ ਲਿਆ ਸੀ।
ਹੁਣ ਲੋਕ ਉਸ ਨੂੰ ਉਸ ਦੀ ਫਿਜ਼ੀਕਲ ਐਪੀਅਰੈਂਸ ਕਰਕੇ ਨਹੀਂ, ਬਲਕਿ ਉਸ ਦੀ ਕਾਬਲੀਅਤ ਕਰਕੇ ਉਸ ਨੂੰ ਜਾਣਦੇ ਸਨ। ਵੱਡੇ ਵੱਡੇ ਨਾਮੀ ਡਿਜ਼ਾਈਨਰਾਂ ਵਿੱਚ ਉਸ ਦਾ ਨਾਂ ਗਿਣਿਆ ਜਾਂਦਾ ਸੀ। ਉਸ ਦੀ ਜ਼ਿੰਦਗੀ ਹੁਣ ਬਹੁਤ ਬਿਹਤਰ ਹੋ ਗਈ ਸੀ। ਉਸ ਕੋਲ ਸਭ ਕੁਝ ਸੀ। ਹਰ ਮਹਿੰਗੀ ਤੋਂ ਮਹਿੰਗੀ ਸ਼ੈ ਉਹ ਅਫੋਰਡ ਕਰ ਸਕਦੀ ਸੀ। ਪਰ ਇੱਕ ਸ਼ੈ ਜੋ ਕਿ ਸਭ ਤੋਂ ਬੇਸ਼ਕੀਮਤੀ ਸੀ, ਉਸ ਦਾ ਉਸ ਸ਼ੈ ਉੱਤੇ ਜ਼ੋਰ ਨਹੀਂ ਸੀ ਚੱਲਿਆ। ਭਲਾ ਕਿਵੇਂ ਉਹ ਆਕਾਸ਼ ਨੂੰ ਆਪਣਾ ਹੋਣ ਲਈ ਆਖ ਦਿੰਦੀ, ਜਦੋਂ ਉਹ ਤਾਂ ਪਹਿਲੋਂ ਹੀ ਕਿਸੇ ਹੋਰ ਦਾ ਸੀ। ਕੁਝ ਸਮੱਸਿਆ ਉਸ ਲਈ ਇਹ ਵੀ ਸੀ ਕਿ ਉਹ ਇਹ ਵੀ ਨਹੀਂ ਸੀ ਜਾਣਦੀ ਕਿ ਆਕਾਸ਼ ਉਸ ਨੂੰ ਵਾਕਈ ਵਿੱਚ ਪਿਆਰ ਕਰਦਾ ਵੀ ਸੀ ਜਾਂ ਨਹੀਂ। ਆਪਣੇ ਇੱਕ ਤਰਫਾ ਅਹਿਸਾਸਾਂ ਨਾਲ ਉਹ ਆਕਾਸ਼ ਨੂੰ ਆਪਣੇ ਨਾਲ ਮੁਹੱਬਤ ਕਰਨ ਲਈ ਮਜਬੂਰ ਨਹੀਂ ਸੀ ਕਰ ਸਕਦੀ। ਬੇਸ਼ੱਕ ਕਿ ਆਕਾਸ਼ ਦੇ ਮਨ ਵਿੱਚ ਸਿਮਰਨ ਦੇ ਲਈ ਪਰਵਾਹ ਦੀ ਭਾਵਨਾ ਸੀ, ਉਹ ਉਸ ਦੀ ਕੇਅਰ ਕਰਦਾ ਸੀ, ਪਰ ਪਿਆਰ ਪਿਆਰ ਤਾਂ ਅਸਲੋਂ ਹੀ ਹੋਰ ਗੱਲ ਸੀ ਤੇ ਪਿਆਰ ਕਰਨ ਲਈ ਦੋਹਾਂ ਧਿਰਾਂ ਦਾ ਰਾਜ਼ੀ ਹੋਣਾ ਪਹਿਲੀ ਤੇ ਲਾਜ਼ਮੀ ਸ਼ਰਤ ਵੀ ਸੀ। ਆਪਣੇ ਘਰ ਵਿੱਚ ਵੀ ਸਿਮਰਨ ਨੂੰ ਬੁੱਝੀ ਬੁੱਝੀ ਜਿਹੀ ਵੇਖ ਕੇ ਮਾਂ ਦਾ ਦਿਲ ਪਾਟਣ ਨੂੰ ਕਰ ਰਿਹਾ ਸੀ। ਉਸ ਨੂੰ ਇਹ ਤਾਂ ਅੰਦਾਜ਼ਾ ਸੀ ਕਿ ਉਸ ਦੀ ਧੀ ਜ਼ਰੂਰ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਆ, ਪਰ ਉਸ ਦੀ ਪਰੇਸ਼ਾਨੀ ਦੀ ਵਜ੍ਹਾ ਕੀ ਆ, ਇਹ ਉਹ ਨਹੀਂ ਸੀ ਜਾਣਦੀ। ਫਿਰ ਇੱਕ ਸ਼ਾਮ ਉਸਨੇ ਸਿਮਰਨ ਨੂੰ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੀ, ਧੀਏ, ਤੂੰ ਤੇ ਜਾਣਦੀ ਆ ਕਿ ਧੀਆਂ ਤਾਂ ਹੁੰਦੀਆਂ ਹੀ ਪਰਾਇਆ ਧਨ ਨੇ। ਪਹਿਲਾਂ ਮੈਂ ਤੇਰੀ ਭੈਣ ਨੂੰ ਤੋਰਿਆ ਤੇ ਹੁਣ ਤੂੰ ਤੂੰ ਵੀ ਤਾਂ ਇੱਕ ਨਾ ਇੱਕ ਦਿਨ ਆਪਣੇ ਸਹੁਰੇ ਘਰ ਤੁਰ ਹੀ ਜਾਣਾ ਹੈ। ਇਸੇ ਲਈ ਧੀਏ, ਜੇ ਤੇਰੇ ਮਨ ਵਿੱਚ ਕੋਈ ਗੱਲ ਹੈ, ਜਦ ਤੂੰ ਕਿਸੇ ਨੂੰ ਪਸੰਦ ਕਰਦੀ ਆ ਤਾਂ ਸਾਨੂੰ ਦੱਸ ਦੇ। ਅਸੀਂ ਜਿੱਥੇ ਤੂੰ ਕਹੇਂਗੀ ਤੇਰਾ ਵਿਆਹ ਉੱਥੇ ਹੀ ਕਰ ਦੇਵਾਂਗੇ। ਬਸ ਮੇਰੀ ਧੀ, ਤੂੰ ਸਾਡੇ ਕੋਲੋਂ ਕੋਈ ਲੁਕੋ ਕੇ ਨਾ ਰੱਖੀਂ। ਮਾਂ ਨੇ ਗੱਲਾਂ-ਗੱਲਾਂ ਵਿੱਚ ਹੀ ਆਪਣੀ ਧੀ ਦੇ ਦਿਲ ਦੀ ਗੱਲ ਜਾਣਨੀ ਚਾਹੀ। ਇੱਕ ਪਲ ਲਈ ਤਾਂ ਸਿਮਰਨ ਨੂੰ ਵੀ ਲੱਗਾ ਕਿ ਉਸ ਨੂੰ ਆਪਣੀ ਮਾਂ ਨੂੰ ਸਭ ਕੁਝ ਦੱਸ ਦੇਣਾ ਚਾਹੀਦਾ ਹੈ, ਪਰ ਫਿਰ ਇਹ ਸੋਚ ਕੇ ਉਹ ਚੁੱਪ ਰਹਿ ਗਈ ਕਿ ਉਸ ਦੇ ਇੱਕ ਤਰਫਾ ਪਿਆਰ ਦਾ ਆਖਿਰ ਹਸ਼ਰ ਹੀ ਕੀ ਸੀ। ਹੁਣ ਤੱਕ ਤਾਂ ਆਕਾਸ਼ ਨੇ ਕਾਜਲ ਨਾਲ ਵਿਆਹ ਵੀ ਕਰਵਾ ਲਿਆ ਹੋਣਾ ਤੇ ਹੋ ਸਕਦਾ ਉਹਨਾਂ ਦੇ ਬੱਚੇ ਵੀ ਹੋ ਗਏ ਹੋਣ। ਬਸ ਇਹ ਸੋਚ ਕੇ ਉਹ ਮਾਂ ਨੂੰ ਉਸ ਦਿਨ ਦੱਸਦੀ ਦੱਸਦੀ ਰਹਿ ਗਈ ਤੇ ਅਗਲੇ ਹਫ਼ਤੇ ਆਪਣੇ ਮੁੰਬਈ ਜਾਣ ਤੋਂ ਪਹਿਲਾਂ ਮਾਂ ਨੂੰ ਕਹਿ ਗਈ ਕਿ ਉਹ ਜਿਵੇਂ ਵੀ ਕਰਨਾ ਚਾਹਣ ਕਰ ਲੈਣ, ਉਸ ਨੂੰ ਉਹਨਾਂ ਦਾ ਹਰ ਇੱਕ ਫੈਸਲਾ ਮਨਜ਼ੂਰ ਹੋਵੇਗਾ ਤੇ ਉਹ ਜਿਸ ਵੀ ਮੁੰਡੇ ਨਾਲ ਕਹਿਣਗੇ ਉਸ ਨਾਲ ਵਿਆਹ ਵੀ ਕਰ ਲਵੇਗੀ। ਇੱਕ ਮਾਂ ਹੋਣ ਦੇ ਨਾਤੇ ਭਲਾ ਉਹ ਆਪਣੀ ਧੀ ਲਈ ਕੋਈ ਮਾੜਾ ਵਰ ਥੋੜ੍ਹੇ ਨਾ ਲੱਭੇਗੀ। ਮੁੰਬਈ ਪਹੁੰਚ ਕੇ ਸਿਮਰਨ ਹੁਣ ਆਪਣੇ ਫਲੈਟ ਵਿੱਚ ਬੈਠੀ ਕੱਲ੍ਹ ਦੀ ਐਗਜ਼ੀਬਿਸ਼ਨ ਦੀਆਂ ਤਿਆਰੀਆਂ ਕਰ ਰਹੀ ਸੀ। ਉਸ ਦੇ ਫਲੈਟ ਦੀ ਬਾਲਕਨੀ ਵਿੱਚੋਂ ਸਮੁੰਦਰ ਦਾ ਨਜ਼ਾਰਾ ਬੇਹੱਦ ਸ਼ਾਨਦਾਰ ਨਜ਼ਰ ਆਉਂਦਾ ਸੀ।
ਕੰਮ ਦੌਰਾਨ ਉਹ ਵਿੱਚ-ਵਿੱਚ ਸਮੁੰਦਰ ਦੀਆਂ ਕਿਨਾਰਿਆਂ ਨੂੰ ਛੂੰਹਦੀ ਲਹਿਰਾਂ ਨੂੰ ਵੀ ਵੇਖ ਲਿਆ ਕਰਦੀ ਸੀ। ਪਤਾ ਨਹੀਂ ਕਿ ਕਿਉਂ ਅੱਜ ਉਸ ਦਾ ਚਿੱਤ ਉਦਾਂ ਹੀ ਡਾਵਾਂਡੋਲ ਜਿਹਾ ਹੋ ਰਿਹਾ ਸੀ। ਉਸ ਦਾ ਜੀ ਕਰਦਾ ਸੀ ਕਿ ਉਹ ਸਭ ਕੁਝ ਛੱਡ ਛਡਾ ਕੇ ਸਮੁੰਦਰ ਦੇ ਕਿਨਾਰੇ ਬਹਿ ਜਾਵੇ, ਇਸ ਦੀਆਂ ਉੱਚੀਆਂ ਉੱਠਦੀਆਂ ਲਹਿਰਾਂ ਨੂੰ ਵੇਖਦੀ ਰਹੇ ਤੇ ਇਹਨਾਂ ਦੇ ਗਲ ਲੱਗ ਕੇ ਆਪਣੇ ਵਿਛੜੇ ਪ੍ਰੀਤਮ ਦਾ ਵਿਰਲਾਪ ਕਰੇ। ਸ਼ਾਮ ਤੱਕ ਮਸੀਂ ਉਸਨੇ ਆਪਣੇ ਆਪ ਨੂੰ ਕੰਮ ਵਿੱਚ ਰੁੱਝਿਆ ਰੱਖਿਆ। ਫਿਰ ਜਿਵੇਂ-ਜਿਵੇਂ ਸੂਰਜ ਢਲਦਾ ਗਿਆ, ਉਸ ਦਾ ਚਿੱਤ ਸਮੁੰਦਰ ਕਿਨਾਰੇ ਬੈਠਣ ਨੂੰ ਕਾਹਲਾ ਪੈਂਦਾ ਰਿਹਾ। ਕਰੀਬ ਅੱਠ ਵਜੇ ਉਹ ਆਪਣੇ ਫਲੈਟ ਨੂੰ ਲੌਕ ਕਰਕੇ ਬਾਹਰ ਚਲੀ ਗਈ। ਸਮੁੰਦਰ ਦੇ ਕਿਨਾਰੇ ਬੈਠੀ ਉਹ ਕਿਸੇ ਡੂੰਘੀਆਂ ਸੋਚਾਂ ਵਿੱਚ ਗੁਆਚ ਗਈ। ਦੂਰ ਜਗਦੀਆਂ ਬੱਤੀਆਂ ਦੇ ਨਜ਼ਾਰੇ ਉਸ ਦੀਆਂ ਨਮ ਅੱਖਾਂ ਵਿੱਚ ਦੀ ਧੁੰਦਲੇ ਪੈਂਦੇ ਰਹੇ। ਉਸ ਨੂੰ ਜਦ ਨੂੰ ਹੋਸ਼ ਆਈ ਤਾਂ ਉਸਨੇ ਮਹਿਸੂਸ ਕੀਤਾ ਜਿਵੇਂ ਇੱਕ ਸ਼ਖਸ ਕਾਫੀ ਸਮੇਂ ਤੋਂ ਉਸਦੇ ਕੋਲ ਹੀ ਬੈਠਾ ਹੋਵੇ, ਉਸ ਨੂੰ ਵੇਖ ਰਿਹਾ ਹੋਵੇ, ਉਸ ਦੀ ਤਕਲੀਫ ਨੂੰ ਸਮਝ ਰਿਹਾ ਹੋਵੇ। ਇਹ ਸਮੁੰਦਰ ਵੀ ਕਿੰਨਾ ਅਜੀਬ ਹੈ ਨਾ, ਕਿੰਨਾ ਰਹੱਸਮਈ। ਇਸ ਦੇ ਅੰਦਰ ਕੀ ਆ, ਕੀ ਨਹੀਂ, ਕੋਈ ਕੁਝ ਨਹੀਂ ਜਾਣਦਾ। ਬਸ ਇੱਕ ਅਥਾਹ ਪਸਾਰਾ ਵਿਖਦਾ ਹੈ, ਆਕਾਸ਼ ਦੇ ਰੰਗ ਜਿਹਾ। ਉਸ ਸ਼ਖਸ ਨੇ ਇੱਕਦਮ ਆਪਣੀ ਚੁੱਪੀ ਤੋੜਦਿਆਂ ਕਿਹਾ। ਪਰ ਉਸ ਸ਼ਖਸ ਦੇ ਕਹੇ ਅਲਫਾਜ਼ਾਂ ਦੀ ਸਿਮਰਨ ਨੂੰ ਕੁਝ ਸਮਝ ਜਿਹੀ ਨਹੀਂ ਲੱਗੀ। ਉਸ ਦਾ ਧਿਆਨ ਬਸ ਇੱਕੋ ਲਫ਼ਜ਼ ਤੇ ਆ ਕੇ ਅੜ ਗਿਆ, ਆਕਾਸ਼। ਕੀ ਸੋਚਦੇ ਪਏ ਹੋ? ਜੇ ਮਨ ਵਿੱਚ ਕੋਈ ਕਸ਼ਮਕਸ਼ ਹੋਵੇ ਤਾਂ ਮੇਰੇ ਨਾਲ ਸਾਂਝੀ ਕਰੋ। ਹੋ ਸਕਦਾ ਮੈਂ ਤੁਹਾਡੀ ਕੋਈ ਮਦਦ ਕਰ ਸਕਾਂ। ਉਸ ਸ਼ਖਸ ਦੀ ਇਸ ਗੱਲ ਤੇ ਸਿਮਰਨ ਹੈਰਤ ਨਾਲ ਭਰ ਗਈ। ਭਲਾ ਇੱਕ ਅਣਜਾਣ ਵਿਅਕਤੀ ਨੂੰ ਉਸਦੀ ਪਰੇਸ਼ਾਨੀ ਨਾਲ ਕੀ? ਲੋਕ ਤਾਂ ਅੱਜਕੱਲ੍ਹ ਦੂਜੇ ਨੂੰ ਪਰੇਸ਼ਾਨ ਕਰਨ ਦੇ ਤਰੀਕੇ ਲੱਭਦੇ ਨੇ, ਉਹਨਾਂ ਨੂੰ ਦੁਖੀ ਕਰਦੇ ਨੇ ਤੇ ਫਿਰ ਦੁਖੀ ਲੋਕਾਂ ਦੀ ਤਕਲੀਫ ਵੇਖ ਕੇ ਸਵਾਦ ਲੈਂਦੇ ਨੇ, ਹੱਸਦੇ ਨੇ, ਮਖੌਲ ਕਰਦੇ ਨੇ। ਪਰ ਇਹ ਸ਼ਖਸ, ਇਹ ਕਿਉਂ ਉਸ ਨਾਲ? ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਆਪਣੀ ਰਿਵਿਊ ਜ਼ਰੂਰ ਦਿਓ ਜੀ, ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।